ਅੱਜ ਅੰਮ੍ਰਿਤਸਰ ਦੇ ਵਿੱਚ ਭਾਜਪਾ ਵੱਲੋਂ ਰੋਜ ਪ੍ਰਦਰਸ਼ਨ ਕੀਤਾ ਗਿਆ ਹੈ ਰੋਜ ਪ੍ਰਦਰਸ਼ਨ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਕੱਲ ਜਾਨਕੀ ਭਾਜਪਾ ਦੇ ਵੱਡੇ ਲੀਡਰਾਂ ਨੂੰ ਜੜਾਇਆ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਸੀ ਦੱਸਿਆ ਕਿ ਭਾਜਪਾ ਵੱਲੋਂ ਕੈਂਪ ਲਗਾ ਕੇ ਲੋਕਾਂ ਨੂੰ ਜਿਹੜਾ ਬੀਜੇਪੀ ਵੱਲੋਂ ਚਲਾਈਆਂ ਜਾ ਰੀਆਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ ਸੀ ਤਾਂ ਉਦੋਂ ਸਰਕਾਰ ਦੀ ਸ਼ਹਿ ਦੇ ਉੱਤੇ ਕਿਹਾ ਗਿਆ ਬੀਜੇਪੀ ਆਗੂਆਂ ਵੱਲੋਂ ਕਿ ਸਰਕਾਰ ਦੀ ਸ਼ਹਿ ਉੱਤੇ ਜਿਹੜੇ ਬੀਜੇਪੀ ਦੇ ਲੀਡਰ ਸਨ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਅਤੇ ਇਸ ਸੰਬੰਧ ਦੇ ਵਿੱਚ ਹੀ ਅੱਜ ਰੋਜ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਤੇ ਬੀਜੇਪੀ ਦੇ ਹਰਵਿੰਦਰ ਸਿੰਘ ਸੰਧੂ ਰਾਮਪਾਲ ਸ਼ਰਮਾ ਅਤੇ ਸੰਜੀਵ ਕੁਮਾਰ ਜੀ ਮੌਕੇ ਦੇ ਉੱਤੇ ਪਹੁੰਚੇ ਅਤੇ ਪੂਰੀ ਭਾਜਪਾ ਦੀ ਲੀਡਰਸ਼ਿਪ ਵੀ ਮੌਜੂਦ ਸਨ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ ਆਪ ਸਰਕਾਰ ਇਹਨੇ ਕਿ ਸਾਡੇ ਜਸਸਵੀਾ ਤਪਸਵੀ ਪ੍ਰਧਾਨ ਮੰਤਰੀ ਜੀ ਦੁਆਰਾ ਦਿੱਤੀਆਂ ਹੋਈਆਂ ਸਹੂਲਤਾਂ ਆਮ ਲੋਕਾਂ ਤੱਕ ਪਹੁੰਚਾਉਣੇ ਚਾਹੁੰਦੀ ਸੀ ਭਾਰਤੀ ਜਨਤਾ ਪਾਰਟੀ ਇੱਕ ਪੁਲ ਦਾ ਕੰਮ ਕਰ ਰਹੀ ਸੀ ਉਹ ਪੁਲ ਢਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਧਰੋ ਕਰ ਰਿਹਾ ਹੈ ਉਹ ਗਰੀਬ ਲੋਕਾਂ ਨਾਲ ਅਸੀਂ ਉਹ ਹੁਣ ਨਹੀਂ ਦੇਵਾਂਗੇ ਭਗਵੰਤ ਮਾਨ ਨੇ ਸਾਡੇ ਲੀਡਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਪੁਲਿਸ ਨੂੰ ਅੱਗੇ ਕਰਕੇ ਉਹਨਾਂ ਦਾ ਦੁਰਵਰਤੋਂ ਕਰਕੇ ਇਹ ਸਾਨੂੰ ਰੋਕਣਾ ਚਾਹ ਰਹੇ ਪਰ ਅਸੀਂ ਰੁਕਣਾ ਨਹੀਂ ਅਸੀਂ ਆਮ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਪ੍ਰਧਾਨ ਮੰਤਰੀ ਵੱਲ ਦਿੱਤੀਆਂ ਉਹਨਾਂ ਨੂੰ ਦਿਵਾ ਕੇ ਰਵਾਂਗੇ ਦੇਖੋ ਹਰ ਥਾਂ ਤੇ ਜਲੰਧਰ ਇੱਥੇ ਅਮ ਤਹਾਡੇ ਮਾਧਿਅਮ ਨੇ ਇਹਨੂੰ ਦੱਸਣਾ ਚਾਹਨਾ ਹੈ ਭਾਈ ਸਾਹਿਬ ਜੇ ਤੂੰ ਇਤਨਾ ਹੀ ਸਾਨੂੰ ਫੜੋ ਫੜਾਈ ਕਰਨੀ ਹੈ ਨਾ ਜੇਲਾਂ ਵੱਡੀਆਂ ਕਰ ਲਾ ਅਸੀਂ ਤਿਆਰ ਹਾਂ ਜੇਲਾਂ ਵਿੱਚ ਜਾਣ ਲਈ ਪਰ ਆਮ ਲੋਕਾਂ ਦਾ ਹੱਕ ਜਿਹੜਾ ਪ੍ਰਧਾਨ ਮੰਤਰੀ ਵਾਲਾ ਦਿੱਤਾ ਜਾ ਰਿਹਾ ਉਹ ਨਹੀਂ ਅਸੀਂ ਮਰਨ ਲਿਆਂਗੇ ਮੈਂ ਜੀ ਸੰਜੀਤ ਕੁਮਾਰ ਜ਼ਿਲ੍ਹਾ ਮਾਸ ਸਜੀਪ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਭਾਜਪਾ ਦੀ ਹੁਣ ਲਹਿਰ ਚੱਲ ਰਹੀ ਹੈ ਔਰ ਰਾਜਪੁਰਾ ਦੀ ਰੈਲੀ ਵਿੱਚ ਸਰਕਾਰ ਜਿਹੜੀ ਔਰ ਰੈਲੀ ਦੇਖ ਕੇ ਸਰਕਾਰ ਜਿਸ ਪ੍ਰਕਾਰ ਬਕਲਾੜ ਚ ਗਈ ਹੈ ਉਹਦੇ ਉਹੀ ਇਹ ਕਾਰਨ ਹੈ ਕਿ ਜਿਸ ਪ੍ਰਕਾਰ ਸਾਡੇ ਕੱਲ ਜਿਹੜੇ ਲੋਕਾਂ ਦੇ ਹਿੱਤਾਂ ਦੇ ਵਿੱਚ ਲੋਕਾਂ ਦੇ ਵਾਸਤੇ ਜਿਹੜੀ ਸਕੀਮਾਂ ਸੀ ਮੋਦੀ ਜੀ ਦੀ ਉਹਦੇ ਵਾਸਤੇ ਕੈਂਪ ਲਾਏ ਗਏ ਸੀ ਉਹ ਸਰਕਾਰ ਇੰਨੀ ਬੁਖਲਾ ਗਈ ਕਿ ਉਹਨਾਂ ਨੇ ਵੇਖ ਲਿਆ ਕਿ ਵੀ ਹੁਣ ਜਿਹੜੇ 2027 ਆ ਉਹਦੇ ਲੋਕ ਤਿਆਰ ਬੈਠੇ ਨੇ ਬਾਜਪਾ ਸਰਕਾਰ ਚੁਣਨ ਲਈ ਤੇ ਉਸ ਬੁਲਕਲ ਹੜ੍ਹ ਦੇ ਵਿੱਚ ਸਾਡੇ ਵਰਕਰਾਂ ਨੂੰ ਸਾਡੇ ਨੇਤਾਵਾਂ ਨੂੰ ਕਿਸ ਪ੍ਰਕਾਰ ਉਹਨਾਂ ਨੇ ਬੰਦੀ ਬਣਾਇਆ 6-6 ਘੰਟੇ ਉਹਨਾਂ ਨੇ ਨਜਾਇਜ਼ ਹਰਾਸਤ 'ਚ ਰੱਖਿਆ ਇਹ ਬੁਖਲਾਹਟ ਹੈ ਉਹਨਾਂ ਦੀ ਪਰ ਜਿਹੜਾ ਸਾਡਾ ਇੱਕ ਇੱਕ ਵਰਕਰ ਇੱਕ ਇੱਕ ਨੇਤਾ ਲੋਕਾਂ ਦੀ ਸਮਾਜ ਸੇਵਾ ਲਈ ਉਹਨਾਂ ਦੇ ਘਰ ਘਰ ਜਾ ਕੇ ਔਰ ਮੋਦੀ ਸਾਹਿਬ ਸਕੀਮਾਂ ਦੇਗਾ ਉਹਨਾਂ ਤੋਂ ਡਰਨ ਵਾਲੇ ਨਹੀਂ ਐ ਅੱਜ ਉਹਨਾਂ ਨੇ ਇੱਕ ਚੇਤਾਵਨੀ ਹੈ ਔਰ ਆਉਣ ਵਾਲੇ ਸਮੇਂ ਤੇ ਇਹ ਮੁਹਿੰਮ ਬਹੁਤ ਤੇਜ਼ ਹੋਏਗੀ ਅੱਜ ਕੀ ਕੀ ਅੱਜ ਕੀ ਕੀ ਅੱਜ ਸਾਡੇ ਅੰਮ੍ਰਿਤਸਰ ਦੇ ਜਿਹੜੇ ਨੌਰਥ ਹਲਕੇ ਚੋਂ ਜਿਹੜੇ ਇਲੈਕਸ਼ਨ ਲੜ ਚੁੱਕੇ ਨੇ ਸ਼੍ਰੀ ਸੁਖਮੰਦਰ ਪਿੰਟੂ ਜੀ ਜ਼ਿਲ੍ਹਾ ਅਧਿਕਾਰੀ ਰਵਿੰਦਰ ਸੰਧੂ ਜੀ ਸ਼ੇਤ ਮਲਿਕ ਜੀ ਸਾਡੇ ਇੱਥੇ ਮੰਡਲ ਦੇ ਪ੍ਰਧਾਨ ਕਿਸ਼ੋਰ ਰੈਣਾ ਜੀ ਇਸ ਵਾਰ ਤੋਂ ਇਲੈਕਸ਼ਨ ਲੜ ਚੁੱਕੇ ਜਿਹੜੇ ਸਾਡੇ ਜੱਜੀ ਪ੍ਰਧਾਨ ਜੀ ਤੇ ਬੱਗਾ ਕਾਉਂਸਲਰ ਜੀ ਮੇਰੀ ਭੈਣ ਸ਼ਰੂਤੀ ਵੇਜ ਜੀ ਇਸ ਨਾਲ अनेको ਕਾਰਕਟਰਤਾ ਨੇ ਵਲ ਕੇ ਅੱਜ ਪੰਜਾਬ ਸਰਕਾਰ ਨੂੰ ਚੈਲੰਜ ਕੀਤਾ ਵਾ ਕਿ ਜੇ ਤੁਸੀਂ ਸਾਨੂੰ ਡਰਾਓਗੇ ਅਸੀਂ ਡਰਨ ਵਾਲੇ ਨਹੀਂ ਆਂ ਭਾਜਪਾ ਦਾ ਇੱਕ ਇੱਕ ਕਾਰਕਟਰਤਾ ਹਮੇਸ਼ਾ ਸੰਘਰਸ਼ ਲਈ ਤਿਆਰ ਰਹਿੰਦਾ ਵਾ ਅੱਜ ਉਹਦਾ ਹੀ ਨਤੀਜਾ ਵਾ ਕਿ ਤੁਸੀਂ ਦੇਖੋ ਆ ਸਾਰੇ ਵਰਕਰ ਇਕੱਠੇ ਹੋ ਕੇ ਸਰਕਾਰ ਮਾਨ ਸਰਕਾਰ ਨੂੰ ਮੂੰਹ ਤੋੜਮਾ ਜਵਾਬ ਦੇਣ ਲਈ ਉਹਨਾਂ ਦਾ ਪਤਲਾ ਹੋ ਕੇ ਜਰੋਂ ਜਵਾਬ ਦਿੱਤਾ ਜਾ ਰਿਹਾ ਜੀ ਕਿੱਥੇ ਕੀਤਾ ਜਾ ਰਿਹਾ ਪਹਿਲਾਂ ਨਾਮ ਬੋਲੋ ਮੈਂ ਰਾਮਪਾਲ ਸ਼ਰਮਾ ਭਾਰਤ ਨੰਬਰ 16 ਦੇ ਅਨੁਸਾਰ ਭਾਰਤੀ ਜਨਤਾ ਪਾਰਟੀ ਅੱਜ ਜਿਹੜਾ ਮੁਜ਼ਾਹਰਾ ਆਪਣਾ 88 ਫੁੱਟ ਰੋਡ ਦੇ ਹੋ ਰਿਹਾ ਵਾ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਬੀਜੇਪੀ ਨੇ ਸੈਂਟਰ ਸਰਕਾਰ ਦੀ ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਘਰ ਘਰ ਪਹੁੰਚਾਉਣ ਵਾਸਤੇ ਲੋਕਾਂ ਨੂੰ ਲਾਭ ਦੇਣ ਲਈ ਜਿਹੜੇ ਕੈਂਪ ਲਗਾਏ ਸੀ ਇਹਨਾਂ ਨੇ ਪੰਜਾਬ ਸਰਕਾਰ ਨੇ ਧੱਕਾ ਕਰਕੇ ਸਾਡੇ ਬੰਦਿਆਂ ਨੂੰ ਧੱਕੇਸ਼ਾਹੀ ਨੇ ਗ੍ਰਿਫਤਾਰ ਕੀਤਾ ਹੈ ਉਹ ਕੈਂਪੇਨਾਂ ਦੇ ਬੰਦ ਕਰਦੇ ਆ ਉਹਦੇ ਖਿਲਾਫ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਸਾਰੇ ਇਲਾਕਿਆਂ ਵਿੱਚ ਸਾਰੇ ਹਲਕਾਰ ਨੌਰਥ ਸਾਰੇ ਕਰ ਕਰਤਾ ਇੱਥੇ ਇਕੱਠੇ ਹੋਏ ਨੇ ਉਹਦਾ ਇਹਨਾਂ ਦਾ ਭੁਗਤਾਨ ਦਾ ਅੱਜ ਪੂਰਾ ਫੁਕਿਆ ਜਾਏਗਾ ਇੱਥੇ ਉਹਨਾਂ ਦਾ ਖਿਲਾਫ ਹੋਰ ਵੀ ਜਿੰਨਾ ਵੀ ਸਾਨੂੰ ਕਰਨਾ ਪਾਉਣਾ ਹੈ ਟਾਈਮ ਸਹੀ ਗਲੀ ਗਲੀ ਜ ਮਹੱਲੇ ਜ ਹਰ ਵਾਰ ਜਿੱਤਣਾ ਦੇਵਾਂਗੇ ਅਸੀਂ ਜਿਹੜੀ ਸੈਂਟਰ ਸਰਕਾਰ ਦੀਆਂ ਨੀਤੀਆਂ ਹਰ ਘਰ ਪਹੁੰਚਾਵਾਂਗੇ ਔਰ ਇਹਨਾਂ ਦੇ ਧੱਕੇ ਦੇ ਖਿਲਾਫ ਸਖਤ ਬਾਜ਼ ਉਠਾਵਾਂਗੇ ਜੋ ਵੀ ਸਾਨੂੰ ਕਰਨਾ ਪਿਆ ਉਹਨਾਂ ਨਾਲ ਸਮੇਂ ਸਹੀ ਕਰਾਂ ਜਲੰਧਰ ਵਿੱਚ ਵੀ ਇਹਨਾਂ ਨੇ ਪਾਰਟੀ ਵੱਲੋਂ ਆਪ ਸਰਕਾਰ ਵੱਲੋਂ ਬੜਾ ਹੀ ਰੋਸ ਕਿੰਨਾ ਕਿੰਨਾ ਕੱਲ ਜਲੰਧਰ ਵੀ ਸਾਡੇ ਐਮਪੀ ਜਿਹੜੇ ਐਕਸ ਐਮਪੀ ਕੈਂਡੀਡੇਟ ਸੀਗੇ ਔਰ ਸਾਡੇ ਐਕਸ ਜਿਹੜੇ ਮੰਤਰੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੇ ਧੱਕੇਸ਼ਾਹੀ ਕੀਤੀ ਹੈ ਪਰ ਇਹਨੇ ਸਾਰੇ ਪੰਜਾਬ ਜੀ ਧੱਕੇਸ਼ਾਹੀ ਕੀਤੀ ਹਰ ਪਿੰਡ ਦੇ ਵਿੱਚ ਇਹਨਾਂ ਨੇ ਪੁਲਿਸ ਭੇਜ ਗਏ ਨਹੀਂ ਪੁਲਿਸ ਕਦੀ ਕਾਨੂੰਨ ਵੀ ਅਸਰ ਲੱਗੀ ਹੋਵੇ ਕਾਨੂੰਨ ਦੇ ਇੰਨਾ ਬੁਰਾ ਹੈ ਗੈਂਗਸਟਰ ਰਾਜ ਇੰਨੇ ਰੋਜ਼ ਗੋਲੀਆਂ ਚਾਰ ਰਹੀਆਂ ਨੇ ਉੱਥੇ ਕੋਈ ਪੁਲਿਸ ਨਜ਼ਰ ਨਹੀਂ ਆਂਦੀ ਇਸ ਕੰਮ 'ਚ ਇਹਨਾਂ ਦੀ ਪੁਲਿਸ ਘਰ-ਘਰ ਪਹੁੰਚ ਗਈ ਹੈ ਲੋਕਾਂ ਕਰੇ ਕਰਦਾ ਨੂੰ ਚੁੱਕ ਲਿਆ ਇਹਨਾਂ ਨੇ ਘਰੋਂ ਨਿਕਲ ਨਹੀਂ ਤੇ ਅੱਜ ਵੀ ਕਰੇ ਕਰਦਾ ਸਾਡੇ ਘਰੋਂ ਨਿਕਲ ਨਹੀਂ ਦਿੱਤੇ ਇਹਨਾਂ ਨੇ ਰਾਜ ਦਾ ਧੰਨ ਪ੍ਰਦਰਸ਼ਨ ਕਿੱਥੇ ਕੀਤਾ ਹੈ ਹਾਂਜੀ ਅੱਜ ਦਾ ਧੰਨ ਪ੍ਰਦਰਸ਼ਨ ਅੱਜ 88 62 ਨੰਬਰ ਜਿਹੜੀ ਹਲਕਾ ਦਾ ਹਲਕਾ ਦਾ ਹੀ ਹੋ ਰਿਹਾ ਲਗਭਗ ਆਪਣੇ ਸਰ ਮੈਂ ਮੈਂ ਰਾਜਾ ਮਹਾਂ ਮੰਤਰੀ ਨਾਰਥ ਕਸ਼ਮੀਰ ਰੋਡ ਮੰਡਲ ਤੋਂ ਤੇ